ਸੱਜਣ ਸੀ, ਉਹਦੇ ਚਾਰ ਬੇਟੇ ਤੇ ਇੱਕ ਬੇਟੀ। ਉਹ ਚੜ੍ਹਾਈ ਕਰ ਗਿਆ ਤੇ ਉਹਦਾ ਕੋਈ ਗੂੜਾ ਸੱਜਣ ਸੀ। ਬੇਟੀ ਵੱਡੀ ਸੀ, ਬੇਟੇ ਛੋਟੇ। ਉਹ ਜਿੱਦਣ ਉਹਦਾ ਸੰਸਕਾਰ ਹੋਣਾ ਸੀ ਨਾ, ਤੇ ਭਾਈ ਸਾਹਿਬ ਜੀ ਨੇ ਆ ਕੇ ਤੇ ਤਿਆਰੀ ਕੀਤੀ ਹੋਈ ਤੇ ਉਹਦੇ ਵਿੱਚ ਰੋਕ ਪਾਤੀ। ਕਹਿੰਦੇ ਵੀ ਇਹਨੇ ਲੱਖ ਰੁਪਈਆ ਮੇਰਾ ਦੇਣਾ ਏ, ਬੋਲੋ ਸਤਨਾਮ, ਤੇ ਮੈਂ ਸੰਸਕਾਰ ਨਹੀਂ ਹੋਣ ਦੇਣਾ, ਮੇਰਾ ਉਧਾਰ ਜਿਹੜਾ ਇਹਨੇ ਮੋੜਿਆ ਨਹੀਂ ਹੈ, ਤੇ ਤੁਸੀਂ ਦਿਓ ਤੇ ਮੈਂ ਸੰਸਕਾਰ ਹੋਣ ਦੇਣਾ, ਨਹੀਂ ਤੇ ਨਹੀਂ ਹੋਣ ਦੇਣਾ। ਹੁਣ ਪੰਚਾਇਤ ਇਕੱਠੀ, ਸਾਰੇ ਲੋਕ ਇਕੱਠੇ ਸੀ। ਗੱਲ ਬੜੀ ਪਿਆਰੀ ਲੱਗੀ ਵੰਡਦਿਆਂ। ਕਿਸੇ ਨੇ ਸੱਚ ਕਿਹਾ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉੱਥੇ ਕੀ ਹੋਇਆ, ਉਹਦੇ ਚਾਰੇ ਪੁੱਤਰ ਖੜੋਤੇ ਤੇ ਜਦੋਂ ਲੱਖ ਦੀ ਗੱਲ ਆਈ ਤੇ ਇੱਕ ਮੋਹਤਵਾਰ ਸੱਜਣ ਕਹਿੰਦਾ, ਪੁਰਖਾ ਚੌਂ ਨੂੰ ਪੱਚੀ ਪੱਚੀ ਆਉਣਾ ਹੀ ਕਰ ਦਿਓ। ਉਹ ਕਹਿੰਦੇ ਅਸੀਂ ਜਾਣਦੇ ਨਹੀਂ ਇਹ ਕੌਣ। ਆਖੋ ਸਤਨਾਮ, ਅਸੀਂ ਨਹੀਂ ਦਿੱਤਾ ਲਿਆ, ਇਹ ਕੋਈ ਗੱਲ ਹੈ? ਉਹ ਇੱਕ ਦੂਜੇ ਦੇ ਓਹਲੇ ਹੋਣ। ਉਹ ਕਹਿੰਦਾ ਮੇਰਾ ਪੈਸੇ ਦਿਓ, ਮੈਂ ਸੰਸਕਾਰ ਨਹੀਂ ਕਰਨ ਦੇਣਾ। ਇੰਨਾ ਕੁਝ ਹੋਣ ਦੇ ਬਾਵਜੂਦ ਪੁੱਤ ਪਿਛਾਂਹ ਹੋ ਗਏ ਤੇ ਉਹ ਜਿਹੜੀ ਧੀ ਸੀ ਅੱਗੇ ਆਈ, ਕਹਿੰਦੀ ਵੇਖ ਗੁਰਮੁਖਾ, ਤੇਰੀ ਮੇਰੇ ਪਿਤਾ ਨਾਲ ਗੂੜ੍ਹੀ ਯਾਰੀ ਹੈ, ਮੈਂ ਤੈਨੂੰ ਜਾਣਦੀ, ਤੂੰ ਤੇ ਪਾਪਾ ਸੱਜਣ ਸੀ। ਵੇਖ ਅੱਜ ਮੇਰੇ ਪਿਤਾ ਦੀ ਅੰਤਮ ਰਸਮ ਦੇ ਉੱਤੇ ਨਾ ਬਦਸ਼ਗਨੀ ਨਾ ਕਰ। ਉਹ ਕਹਿੰਦਾ ਮੈਂ ਕਿਹੜਾ ਕੁਝ ਕਹਿਣਾ, ਮੇਰੇ ਪੈਸੇ ਦੋ, ਸੰਸਕਾਰ ਕਰੋ। ਚਾਰੇ ਪੁੱਤਰ ਆਸੇ ਪਾਸੇ ਹੋ ਗਏ, ਮੁੱਕਰ ਗਏ, ਕਹਿੰਦੇ ਸਾਡੇ ਕੋਲ ਨਹੀਂ ਹੈਗਾ, ਨਹੀਂ ਸੰਸਕਾਰ ਹੁੰਦਾ ਤੇ ਨਾ ਹੋਵੇ। ਬੱਚੀ ਨੇ ਆਖਿਆ, ਕਹਿਣ ਲੱਗੀ ਇੱਕ ਲੱਖ ਰੁਪਈਆ ਮੈਂ ਦਵਾਂਗੀ, ਸਰਪੰਚ ਸਾਹਿਬ ਮੇਰੇ ਖਾਤੇ 'ਚ ਪਾ ਦਿਓ ਤੇ ਸੰਸਕਾਰ ਕਰ ਲੈਣ ਦਿਓ। ਤੇ ਉਸ ਬਜ਼ੁਰਗ ਦੇ ਨੇਤਰ ਭਰ ਆਏ। ਉਹਨੇ ਉਸ ਧੀ ਦੇ ਸਿਰ ਤੇ ਹੱਥ ਰੱਖ ਕੇ ਨਾ ਪੰਜ ਲੱਖ ਰੁਪਈਆ ਮੰਗਾ ਕੇ ਗੱਡੀ ਚੋਂ ਉਹਦੀ ਝੋਲੀ 'ਚ ਪਾ ਤਾ। ਆਖੋ ਵਾਹਿਗੁਰੂ। ਸਾਰੇ ਹੈਰਾਨ ਹੋਏ, ਕਹਿਣ ਲੱਗੇ ਇਹ ਕੀ, ਵੀ ਤੁਸੀਂ ਤਾਂ ਲੈਣਾ ਇਹਦੇ ਤੋਂ। ਉਹ ਕਹਿੰਦਾ ਗੱਲ ਕੋਈ ਹੋਰ ਸੀ।